ਲੋ ਜੀ ਮਿੱਤਰੋ ਤਿਆਰ ਆ
ਲੈ ਵੀ ਮਿੱਤਰਾ ਮਿਹਨਤ ਦਾ ਮੁੱਲ ਪੈ ਗਿਆ।
ਕੈਨੇਡਾ ਅਮਰੀਕਾ ਇੱਥੇ ਕੈਨੇਡਾ ਇੱਥੇ ਅਮਰੀਕਾ। ਨਾ ਬੈੱਡ ਨਾਲ ਨਹੀਂ ਵੱਜਦਾ ਇਹ
ਜੀ ਆ ਅੱਜ ਨੂੰ ਉਹਨੇ ਭੈਣ ਚੋਦ ਨੇ ਥੋੜੀ ਮਾਰੀ ਭੈਣ ਦੇ ਯਾਰ।
ਬੈੱਡ ਤੇ
ਉਹਨੇ ਮਿਸਤਰੀ ਨੇ ਬਚਾ ਹੋ ਗਿਆ ਭੈਣ ਚੋਦ ਨਹੀਂ ਤਾਂ ਵਿੱਚ ਹੀ ਠੱਬਲ ਪਾ ਦੇਣਾ ਮੈਨੂੰ ਗੁੱਸਾ ਬੜਾ ਆ ਗਿਆ ਸੀ।
ਆ ਕੁੰਡਾ ਬੰਦ ਕਰ ਦੋ ਕੂਲਿੰਗ ਬਾਹਰ ਜਾਂਦੀ ਵੀ ਆ।
ਉਹ ਨੀ ਜਾਂਦਾ
ਉਹ ਨਹੀਂ ਜਾਂਦੀ ਉੱਤੇ ਬਾਹਰ ਪੱਖਾ ਪੁੱਖਾ ਦੇਖਾ ਬੰਦ ਹੈ
ਐਨੀ ਨਹੀਂ ਕੂਲਿੰਗ ਜਾਂਦੀ।
ਬੰਦ ਹੈ ਬੰਦ ਹੈ। ਉੱਪਰ ਆ ਯਾਰ ਸੰਨੀ ਕੀ ਹੋ ਗਿਆ ਤੈਨੂੰ?
ਉਹ ਨਹੀਂ ਨਹੀਂ ਥੱਲੇ ਠੀਕ ਆ ਯਾਰ।
ਥੱਲੇ ਰਗੜਵਾਏਗਾ ਤੇਰੇ ਨਾਲ ਸਾਰੇ ਕੋਟਾ ਇੱਕ ਵਾਰੀ ਰਗੜੂਗਾ।
ਥੱਲੇ ਮੈਂ ਤੇਰੇ ਕੋਲ ਬੈਠੂਗਾ ਨਾ ਛੋੜ ਲੈ ਇੱਧਰ।
ਇਹਨੂੰ ਯਾਰ ਤੂੰ ਕੀ ਭਾਲਦਾ ਹੈ?
ਮਜ਼ੇ
ਮਜ਼ੇ ਨਹੀਂ ਹੁੰਦੇ ਮਗਜ ਹੁੰਦੇ ਨੇ।
ਇਹ ਕਿ ਡੋਡੇ ਪਾਈ ਜਾਂਦੇ ਹੋ?
ਪਾਣੇ ਨੇ ਡੋਡੇ ਉਹ ਵੀ ਹੈਗੇ ਨੇ।
ਐਵੇਂ ਚੱਲਾ ਕਰਦੇ ਕਿਸੇ ਨੂੰ ਬੁਲਾ ਕੇ
ਨਾ ਨਾ ਯਾਰ ਡੋਡੇ ਡੋਡੇ ਵਾਲੇ ਬੰਦੇ ਹੈ ਨਹੀਂ ਬੱਬੇ ਉਹ ਤਾਂ ਹਾਸੀ ਮਜ਼ਾਕ। ਡੋਡੇ ਡੋਡੇ ਵਾਲਾ ਕੋਈ ਨਹੀਂ ਸਾਰੇ ਸ਼ੁੱਧ ਵੈਸ਼ਨੂੰ ਨੇ ਬੰਦੇ।
ਰਾਧਾ ਸਵਾਮੀ।
ਰਾਧਾ ਸਵਾਮੀ ਬੰਦੇ ਨੇ।
ਰਾਤ ਸਾਵੇਂ ਗੋਰਾ ਫੇਰੇ ਅੱਧੀਆ ਸ਼ਾਮ ਨੂੰ
ਦੁਪਹਿਰ ਨੂੰ
ਓਏ ਗਲਤ ਨਹੀਂ ਬੋਲਣਾ ਯਾਰ ਵਲੌਗ 'ਚ।
ਦੋ ਇਹਦੇ ਚ ਪਾਣੀ ਨਾ ਪਾਈਓ ਇਹਨੂੰ ਸੁੱਕੀ ਰਗੜ ਕੇ ਫਿਰ ਪਾਣੀ ਦੇ ਵਿੱਚ ਪਾਉਣੀ ਪਏਗੀ ਨਾ ਨਾ
ਹਲਕਾ ਹਲਕਾ ਗਿੱਲਾ ਛਿੱਟਾ ਦੇਣਾ ਹੈ।
ਛਿੱਟਾ ਦੇਣਾ ਬੱਬੇ ਲੈ ਕੇ ਨਾ ਫੁੱਲ ਰੋਕ ਦੇ ਮੈਂ ਕਹਿੰਦਾ।
ਨਾ ਨਾ ਸੁੱਕੀ ਉਹ ਸੁੱਕੀ ਰਗੜਨੀ ਪੈਗੀ ਏ।
ਜਾਰੀਆਂ ਨਹੀਂ ਵਧੀਆ ਨਹੀਂ ਲੱਗਦੀਆਂ ਗੋਲੂ ਉਹ ਲਿਆਈ ਮੇਰਾ ਫੋਨ ਚੱਕ ਲਿਆ ਉਧਰੋਂ ਚਾਰਜਿੰਗ ਲੱਗਿਆ ਮੰਮੀ ਵਾਲਾ ਵੀ।
ਸੁੱਕੀ ਰਗੜਨੀ ਪੈਗੀ ਏ।
ਉਹ ਸੁੱਕੀ ਹੋਈ ਰਗੜਾ ਹੈ ਗੁਰੂ।
ਕਿੱਥੇ ਰੱਖਿਆ?
ਬੱਬੇ ਉਹ ਮਗਜ ਖਸਖਸ ਲੈਚੀ
ਯਾਰ ਗੋਲੂ ਇੱਕ ਖਾਲੀ ਪਲੇਟ ਲਿਆ ਯਾਰ ਬਦਾਮ ਤਾਂ ਕੱਢੋ। ਉਹਦੇ ਚ ਬਦਾਮ ਨਹੀਂ ਕੱਢੇ ਯਾਰ ਉਹ ਵਾਲੇ ਵੀ ਕੱਢ ਲਈਏ ਵਿੱਚ ਪਤਾ ਕਿਉਂ ਤਾਂ ਹੀ ਗੱਲ ਜੀ ਬਣੂ ਆਪਣੀ।
ਇਹ 'ਚ ਵੀ ਪਏ ਨੇ ਦੂਜੇ ਵਾਲੇ
ਇਹ ਤੇ ਸੋਇਆ
ਹਾਏ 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 ਗੁਲਾਬਾਂ ਦੀ ਫੁੱਲ ਦੀ ਕਿੰਨੀ ਘੈਂਟ ਖੁਸ਼ਬੂ ਆ ਬਾਬੇ।
ਹੈ ਨਾ
ਸਿਰਾ। ਖੜ ਜਾ ਫਿਰ ਸ਼ੋਟ ਲਈ ਇੱਕ ਫੋਟੋ ਲਈ ਜਿਹੜੀ ਫਰੰਟ ਤੇ ਲਾਏਗਾ
ਤੇ ਓਏ ਮੇਰਾ ਨਵਾਂ ਫੋਨ। ਸਾਲਾ ਸਾਲ ਨਹੀਂ ਹੋਇਆ ਫਿਰ ਨਵਾਂ ਫੋਨ ਲੈ ਲਿਆ ਆਈਫੋਨ ਪਹਿਲੇ
ਗੋਲੂ ਇੱਕ ਇਹ ਚੋਂ ਕੱਢ ਲੈ ਯਾਰ ਖਰੋਟ ਤੇ ਬਦਾਮ ਉਹ ਵੀ ਤਾਂ ਕਰਨੇ ਨੇ।
ਲੈ ਉਰੇ ਰੱਖੋ ਤੁਸੀਂ ਉਧਰ ਆ ਜਾਓ ਉੱਪਰ
ਉਹ ਪਾਸੇ ਹਟ ਓਏ
ਕੈਨੇਡਾ ਅਮਰੀਕਾ ਇੱਥੇ ਕੈਨੇਡਾ ਇੱਥੇ ਅਮਰੀਕਾ।
ਸਾਨੂੰ ਬੋਲਣਾ ਹੀ ਨਹੀਂ ਆਉਂਦਾ ਹੈ ਲੋ ਜੀ। ਮੈਂ ਬੋਲੂੰਗਾ ਤੁਸੀਂ ਬਣਾਓ ਉਧਰ।
ਠੀਕ ਹੈ ਠੀਕ ਹੈ ਠੀਕ ਹੈ।
ਮਾੜੀ ਕਲਿੱਪ ਦਿਖਾ ਦੇ ਥੱਲੇ ਨਹੀਂ ਦੁਬਾਰਾ ਤੋਂ ਸਟਾਰਟ ਕਰੀ।
ਠੀਕ ਹੈ ਬੋਲ
ਇਹਨਾਂ ਨੂੰ ਨਾ ਉਹ ਲਫਾਫਾ ਹਰਾ ਲਿਆ। ਇੱਥੇ ਅਮਰੀਕਾ ਇੱਥੇ ਕੈਨੇਡਾ ਇੱਥੇ ਇੰਗਲੈਂਡ ਇੱਥੇ ਹੀ ਕੈਨੇਡਾ।
ਇੱਥੇ
ਹੂੰ
ਐ ਨਹੀਂ ਮੈਂ ਰਗੜੂੰਗਾ ਫਿਰ ਦੇਖੀ ਭੈਣ ਕਲਿੱਪ ਪੈਂਦੀ ਪੂਰੀ ਐਂ ਟੋਰ ਦੀ
ਬੱਬੇ ਅਸੀਂ ਨਾ ਪਹਿਲੇ ਸਾਗ ਘੋਟ ਦਿੰਦੇ ਸੀ ਐਵੇਂ ਘੋਟਣਿਆਂ ਨਾਲ।
ਅੱਛਾ।
ਫਿਰ ਨਾ ਹੱਥ ਵਾਲਾ ਗ੍ਰਾਈਂਡਰ ਲਿਆਂਦਾ ਉਹਦੇ ਨਾਲ। ਬ- ਪਰ ਜਿਹੜੀ ਆਇਆ ਇਹਦੇ ਨਾਲ ਘੋਟਣੇ ਦੂਈ ਨਾਲ ਵਧੀਆ।
ਅਸੀਂ ਹੱਥ ਨਾਲ ਘੋਟਦੇ ਆ ਕੌਣ ਕਹਿੰਦਾ ਆਪਾਂ ਗ੍ਰਾਈਂਡਰ ਨਾਲ
ਹਾਂ।
ਨਹੀਂ ਨਹੀਂ ਗ੍ਰਾਈਂਡਰ ਨਾਲ ਆਪਾਂ ਮੋਟਾ ਮੋਟਾ ਹੁਣ ਰੱਖਣ ਲੱਗ ਗਏ।
ਘੋਟਦੇ
ਪਹਿਲੇ ਜਿਹੜਾ ਇਹ ਘੋਟਣੇ ਨਾਲ ਰਗੜਦੇ ਸੀ ਉਹ ਸਵਾਦ ਆ।
ਕੋਟ ਨਾਲ ਬ- ਉਹਨੇ ਨਜ਼ਾਰਾ ਹੁੰਦਾ ਸੀ ਹਾਂ।
ਅਸੀਂ ਘੋਟਣੇ ਨਾਲ ਰੋ ਰੋ ਕਰਦੇ ਆ ਯਾਰ। ਮੈਂ
ਵਿੱਚ ਵਿੱਚ ਉਹਦੇ ਨਾਲ ਕਰ ਦਿੰਦੇ ਆ ਯਾਰ।
ਬਾਕੀ ਬਾਬੇ ਉਹ ਤਿਆਰ ਆ ਕੰਮ ਚੱਲੀ ਜਾਂਦਾ ਰਗੜਾ ਲਾਈ ਜਾਂਦੇ ਨੇ।
ਮੈਂ ਤਾਂ ਬੰਦਾ
ਆ ਮੁੰਡੇ ਇੱਧਰ ਮਿਹਨਤਾਂ ਕਰ ਰਹੇ ਨੇ ਬਾਕੀ।
ਇੱਥੇ ਅਮਰੀਕਾ
ਦੂਜੇ
ਸਰੋੜ ਦੀਆਂ ਗਿਰੀਆਂ ਵੀ ਛਿੱਲ ਦੀ
ਇੱਥੇ ਅੰਕਲ
ਆ ਦੂਜੇ ਬਦਾਮ ਨੇ ਕਿਹੜੇ ਨੰਨੂ ਕਿਹੜੇ ਬਦਾਮ ਨੇ ਬਈ ਇਹ?
ਮਾਮਰਾ ਤੇਲ ਵਾਲੇ।
ਮਾਮਰਾ ਬਦਾਮ ਨੇ ਮੁੰਡੇ ਛਿੱਲ ਦਿਖਾ ਉਰੇ
ये देखो गाइस ये
ਆ ਤੇਲ ਦਿਖਾਵਾਂ ਤੈਨੂੰ ਇੱਕ ਇੱਕ ਦੇ ਇੱਕ ਦੇ ਤੈਨੂੰ ਤੇਲ ਕੱਢ ਕੇ ਦਿਖਾਵਾਂ ਵਿੱਚੋਂ।
ਆਲੇ ਆ ਵੀ ਪਾਵਾਂਗੇ ਵਿੱਚ
ਉਹ ਯਾਰ ਇਹ ਥੋੜੀ ਦੇਣਾ ਯਾਰ ਵਿੱਚੋਂ ਛਿੱਲ ਕੇ ਦੇਣਾ ਯਾਰ।
ये ਲੈ ਇਹ ਲੁੱਲੜ ਨਾਥ ਹੈ ਯਾਰ
ਓਏ ਓਏ ਗਲਤ ਨਾ ਬੋਲੋ। ਵਲੋਗ ਜੇ
ਆਹ ਇੱਕ ਤੇਲ ਦੇਖੀ ਇਹ ਚ।
ਉਹ ਬੈੱਡ ਤੇ ਨਾ ਖਿਲਾਰੀਆਂ ਓਏ ਚੁੱਭਣਗੇ ਸਾਲੇ
ਉਹ ਹਾਂ ਓਏ। ਇਹਦਾ ਜਿਵੇਂ ਉਹ ਕਰਦਾ ਹਨਾ।
ਹੂੰ।
ਇਹ ਘਿਓ ਦੇਸੀ ਆ ਵੀਰੇ।
ਲੈ ਬਾਬੇ ਫੜੋ।
ਖਾ ਲੈ।
ਜਿਹੜਾ ਇਹ ਖਾ ਲੇ ਨਾ ਅੱਖਾਂ ਦੀ ਰੋਸ਼ਨੀ ਨਹੀਂ ਜਾਂਦੀ ਉਹਦੀ।
ਨਾ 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 ਅੱਛਾ।
ਰਾਤ ਨੂੰ ਪੰਜ ਚਾਰ ਰੁਪਏ ਹੋਵੇ ਸਵੇਰੇ
ਅੰਨੇ ਨੂੰ ਖੋ ਫਿਰ ਤਾਂ ਇਹ
ਇਹ ਮੁ- ਮੁ- ਮੁੱਲੇ ਕਿਉਂ ਖਾਂਦੇ ਨੇ? ਮੁੱਲੇ ਕਸ਼ਮੀਰ ਚ ਹੀ ਖਾਂਦੇ ਨੇ।
ਅੱਛਾ।
ਹਾਂ।
ਬਾਬੇ ਉਹ ਬਾਕੀ ਇਹ ਲੱਗੇ ਮੁੰਡੇ ਇੱਧਰ ਰਗੜਾਈ ਚੱਲੀ ਜਾਂਦੀ ਹੈ
ਆਪਣੇ ਉਰੇ ਦਾ ਸ- ਬਦਾਮ ਮਿਲਦਾ 60
ਇਹ ਮੈਂ ਤਾਂ 50 ਰੁਪਏ ਦੇਵਾਂਗਾ। 2 ਕਿਲੋ ਦਵਾਈ ਸੀ। ਕੁਛ ਨਹੀਂ ਖਾਣਾ
ਬਾਬੇ ਉਹਨਾਂ ਦਾ ਇਹ ਰਿਹਾ
ਚੱਲ ਬਾਬਾ। ਜਿਹੜਾ ਸਮਾਨ ਸਮੂਨ ਬਣਾ ਰਹੇ ਉਹ ਵੀ ਦਿਖਾਈ ਜਾਈ ਨਾਲੇ ਇਹ ਦੇਖ ਲਓ ਆਪਾਂ ਕਿੰਨੇ
ਗਾਣਾ ਤਾਂ ਚੱਲਣਾ ਨੀ।
ਗਾਣਾ ਤੋੜੀ ਵਲੋਗ ਚੱਲ ਰਿਹਾ।
ਨਾ ਨਾ ਵਲੌਗ ਚੱਲ ਰਿਹਾ
ਵਲੋਗ ਚੱਲ ਰਿਹਾ।
ਗਾਇਸ ਸ਼ਰਦਾਈ ਆਪਾਂ ਕਿਵੇਂ ਪਾਵਾਂਗੇ ਨਾ ਸ਼ਰਦਾਈ ਹੈ ਨਾ ਠੰਡਾਈ।
ਬਣਾ ਕੇ ਬੋਲਿਆ ਕੋ ਮਾਰ ਹੁਣ ਮੈਂ ਫੜਾ ਇਹਨੂੰ
ਚਾਹ ਵੀ ਫੇਰ ਹੋ ਗਿਆ
ਗੁੱਲੇ ਆਈ ਚਮਚਾ ਯਾਰ। ਕੋਲੀ ਵੀ।
ਨਾਲ ਦੀ ਨਾਲ ਕੱਢੀ ਜਾਵਾਂਗੇ ਬਾਹਰ ਹਨਾ।
ਲੈ ਟਾਪਾ ਫੜ।
ਇਹ ਤਾਂ ਬਾਅਦ ਚ ਚਾਹੀਦਾ ਹੈ।
ਉੱਧਰ ਰੱਖ
ਪਾਣੀ ਮਾਰ ਲਿਆ ਠੀਕ ਹੈ।
ਦੇਖੀ।
ਇਹਦਾ ਬਹੁਤ ਰਗੜਾ ਪੈਣਾ ਇਹ।
ਸਾਰੇ
ਚੱਲ ਬਾਬੇ।
ਚਲੋ ਬੱਬਿਓ
ਬੋਲੋ।
ਚਲੋ।
ਹੋਰ ਤੇਜ਼ ਹੋਰ ਤੇਜ਼। ਉਹ ਬਸ ਐਵੇਂ ਨਾ ਗਲੀਆਂ ਕਰ ਦਿਓ ਵਿੱਚ।
ਦੇਖ ਦੇਖ ਲਓ ਬਈ ਬਣਾਉਣ ਨੂੰ ਕਿੰਨਾ ਟਾਈਮ ਲੱਗਦਾ ਹਨਾ। ਪੀਣ ਤੇ ਅਗਲਾ 5 ਮਿੰਟ ਲਾਉਂਦਾ।
ਹੂੰ
ਪਰ ਜਿਹੜੇ ਵਿਚਾਰੇ ਨਿਹੰਗ ਬਣਾਉਂਦੇ ਵੇ ਨਾ ਬਣਾ ਵੇਚ ਰਹੇ ਨੇ ਨਾ ਜਿਵੇਂ ਹਨਾ ਕਿੰਨੀ ਮਿਹਨਤ ਲੱਗਦੀ ਹੈ ਬਾਈ।
ਹੂੰ ਬਾਈ ਬੜੇ ਜਾਇਜ਼ ਰੇਟ ਦੇ ਰਹੇ ਨੇ ਉਹ।
ਨਾਲੇ ਗਲਾਸ ਹੀ
ਹਨਾ?
50 ਰੁਪਏ ਦਾ ਗਲਾਸ ਕੋਈ ਮਾੜਾ ਨਹੀਂ ਮਿਹਨਤ ਲੱਗੇ ਪਤਾ ਲੱਗੇ।
ਨੰਨੂ ਆ ਰਿਹਾ ਪਿੱਛੇ ਕਰ ਲਾ ਨੰਨੂ ਵੀ ਆਣਾ ਚਾਹੀਦਾ ਪ੍ਰੋਪਰ ਹਾਂਜੀ।
ਹੈ ਬੱਬੇ? ਸਮਾਨ ਲਿ- ਵੀ ਲਿਆ ਕੇ ਆਣਾ ਮਿਹਨਤ ਇਹ ਘੋਟਣਾ ਕਿਹੜਾ ਸੌਖਾ ਭੈਣ ਚੋ ਦੋ 20000 ਦੀ ਭੁੱਕੀ ਖਾ ਲਿਆ ਕਰੇ ਅਗਲਾ ਘੋਟ ਦੇ ਘੋਟ
ਸੌਖਾ। ਨਾ ਰੇ ਰੋਕ ਬਾਬਾ ਬਾਬਾ
ਬੰਦ ਕਰ।
ਦੱਬ ਕੇ ਰੱਖੋ। ਲਓ ਵੀ ਮਿੱਤਰੋ ਬਾਕੀ ਰਗੜਾਈ ਵਾਲਾ ਕੰਮ ਪੂਰਾ ਹੋ ਗਿਆ ਤੇ ਹੁਣ ਲੱਗਿਆ ਇਹਨੂੰ ਸਾਰਾ ਬਾਹਰ
ਛੱਡ ਛੱਡ ਗੋਗੀ ਵਿੱਚ।
ਸਾਰਾ ਸਮੇਟ ਦਾ ਕੰਮ
ਸੈਟਿੰਗ ਕਰਨ ਇੱਧਰੋਂ ਸੈਟਿੰਗ ਸਾਰੀ ਡਨ ਆ ਰਗੜਾਈ ਡਨ ਹੋ ਗਈ ਬਾਬਿਓ। ਮਿਲਦੇ ਆ ਹੁਣ ਬਾਕੀ।
ਹੁਣ ਡੋਲਿਆਂ ਤੇ ਜਾਨ ਦਿਖਾਉਣੀ ਆ ਭੈਣ ਪੀ ਕੇ।
ਠੀਕ ਹੈ ਟੱਕਰਾਂ ਮਾਰਨੀਆਂ ਤੂੰ ਜਾਨ ਦਿਖਾਣੀ ਹੈ ਜਿਹੜੀ।
ਉਹ ਫਿਰ ਉਹ ਗਾਣਾ ਲਾਉਣਾ ਡੋਲਾ ਦਿਖਾ ਯਾਰਾਂ ਦੀ ਸਿਰ ਤੇ ਨਹੀਂ ਹੁੰਦੀਆਂ ਲੜਾਈਆਂ ਆਪਣੇ ਵੀ ਡੋਲਿਆਂ ਤੇ ਜਾਨ ਚਾਹੀਦੀ ਹੈ ਨਾ
ਇੱਕ ਮਿੰਟ ਐਵੇਂ ਚੱਕ ਕੇ ਰੱਖ
ਅਰੇ ਕਹਿਣਾ ਕਿਆ ਚਾਹਤੇ ਹੋ ਬਬੂਆ? ਇਹਨੂੰ ਨਿਬੜੀ ਤਾਂ ਨਾ ਚੱਲੀਏ।
ਆਇਓ ਆਇਓ ਪਿਆਰ ਪੀਏ ਸ਼ੇਰੇ
ਬਾਈ ਜੀ ਅਜੇ ਆਪਾਂ ਸਟੋਰੀਆਂ ਪਾਈਆਂ ਨਹੀਂ ਪ੍ਰੋਪਰ ਤਾਂ ਹੀ ਮੈਸੇਜ ਆਉਣ ਲੱਗੇ ਵੇਚੇਗਾ ਭੈਣ ਚੋਦੋ ਵੇਚਣ ਵਾਸਤੇ ਬਣਾਈ ਜਾਂਦੇ ਪਏ
ਅਸੀਂ ਵੇਚਣ ਵਾਸਤੇ ਬਣਾਉਂਦੇ ਅਸੀਂ ਭਰਾਵਾ ਆਪਣੇ ਪੀਣ ਨੂੰ ਬਣਾਏ ਆ।
ਮੈਂ ਤਾਂ ਬਾਜਾਂ ਮਾਰੂੰਗਾ ਆਇਓ ਆਇਓ ਪਿਆਰ ਵੀ ਪਿਆਰ ਦੀ ਲਿਮਟ ਚੋਂ ਪੀਓ ਪੀਓ।
ਨਹੀਂ ਨਹੀਂ ਬਾਬੇ ਉਹ ਇਹ ਤਾਂ ਆਪਣਾ ਯਾਰ ਸ਼ੁਗਰ ਮੇਲਾ ਇਹ ਆਪਣਾ ਬੱਬੇ ਹੋਰ ਕੁਝ ਨਹੀਂ ਹੈਗਾ ਸ਼ੁਕਰ ਮੇਲਾ ਕਰਿਆ ਅਸੀਂ।
ਸ਼ੁਕਰ ਮਿਲਦਾ ਹੈ।
ਇਹ ਤੇ ਕਾਜੂ ਬਦਾਮ ਵੀ ਪਾ-
ਵਿਹਲੇ ਸੀ ਅਸੀਂ। ਕੱਲ ਨੂੰ ਦੇਖਦੇ ਹਾਂ ਹਲੇ ਕੀ ਬਣਾਉਣਾ ਕੱਲ ਦੀ ਕੱਲ ਨੂੰ ਦੇਖਾਂਗੇ।
ਇਹਦੇ ਵਿੱਚ ਇਹ ਚ ਪ- ਪੱਕੀ ਆ ਭੂਆ ਪਾ
ਐ ਕਰ ਇਹਨੂੰ ਬੱਬੇ ਚੱਕ।
ਆ ਪੋਚਾ ਮਾਰੋ ਯਾਰ ਆ ਡੋਲਤੀ
ਇਹਨੂੰ ਚੱਕ ਕੇ ਬੈੱਡ ਬੈੱਡ 'ਚ ਰੱਖਿਆ ਇਹਨੂੰ।
ਉਹ ਤੂੰ ਰਹਿਣ ਦੇ ਯਾਰ
ਬਾਬੇ ਬੈੱਡ 'ਚ ਰੱਖ ਦੇ ਇਹਨੂੰ ਅਗਲੇ ਸਾਲ ਕੱਢਾਂਗੇ ਹੁਣ। ਵਾਹ ਬਣ ਗਿਆ ਜਿੰਨਾ ਬਣਨਾ ਸੀ।
ਕਿਉਂ ਪੰਜੀਰੀ ਲਾਉਣੀ ਆ।
ਪੰਜੀਰੀ। ਓਏ ਆ ਕੀ ਕਹਿੰਦਾ? ਨੰਨੂ?
ਰੱਖ ਦੇ ਉਰੇ ਐਵੇਂ ਕਰ।
ਓਏ ਮੈਂ ਕਹਿੰਦਾ ਚੱਕ ਕੇ ਪੇਟੀ 'ਚ ਰੱਖ ਦੇ ਕਿਉਂ ਕਹਿੰਦਾ ਪੰਜਰੀ ਲਾਣੀ ਆ?
ਹਾਂਜੀ ਪੰਜਰੀ?
ਲੋਕਾਂ ਦੀ ਪਨੀਰੀ ਹੁੰਦੀ ਆ ਇਹਦੀ ਪੰਜਰੀ ਪੰਜਰੀ ਗਿਆ ਤੂੰ।
ਪੰਜੀਰੀ ਉਹ ਪੰਜੀਰੀ ਤਾਂ ਕਹਿ ਰਿਹਾ ਫਿਰ ਮੈਂ ਵੀ ਮੈਂ ਪੰਜੀਰੀ
कितने तेजस्वी लोग हैं हमारे पास कितने शानदार विचार रखते हैं।
ਲੈ ਵੀ ਮਿੱਤਰਾ ਮਿਹਨਤ ਦਾ ਮੁੱਲ ਪੈ ਗਿਆ। ਕੱਦੇ ਲੱਗੇ ਸੀ ਕਿੰਨੇ ਟਾਈਮ ਤੇ ਲੱਗੇ ਸੀ ਮੇਰੇ ਹਿਸਾਬ ਨਾਲ ਆਪਾਂ 11 ਹਾਂ 1 ਵਜੇ ਲੱਗੇ ਸੀ ਬਾਬਿਓ।
ਢੋਈਆਂ ਟੁੱਟ ਗਈਆਂ ਇੱਕ ਇੱਕ। ਤਿੰਨ ਸਾਢੇ ਤਿੰਨ
ਟਾਈਮ ਚੈੱਕ ਕਰ ਲਓ ਸਵਾ ਤਿੰਨ ਹੋ ਗਏ ਪੂਰੇ।
ਲੈ ਚੈੱਕ ਕਰ ਬਾਈ ਮਿੱਠਾ।
ਉਹ ਭਰਾਵਾ ਇੰਨੀ ਨਹੀਂ ਮੈਂ ਪੀਣੀ।
ਉਹ ਪੀ ਲਿਆ ਯਾਰ ਕੁਛ ਨਹੀਂ ਹੁੰਦਾ।
ਉਹ ਵੀ ਯਾਰ ਗਲਾਸ ਬੜਾ ਭਰਦਾ।
ਉਹ ਪੀ ਲਾ।
ਪੀਲਾ ਯਾਰ ਕਿਉਂ ਸੰਗੀ ਜਾਂਦਾ
ਸੰਗਤ ਨੂੰ ਮੈਂ ਕਿਹੜਾ ਭਰਾਵਾ ਦੇ ਦੇ
ਬਾਕੀ ਬਾਬੇ ਉਹ ਕਰਦੇ ਆ ਟਰਾਈ ਹੁਣ ਬਣ ਗਿਆ। ਤੇ
ਚੀਜ਼ ਜ਼ਰੂਰੀ ਹੈ ਜ਼ਰੂਰੀ ਹੈ, ਆਪਾਂ ਇੰਨਾ ਕੀ ਕਰਨਾ ਹੈ ਵੇਸਟ ਕਰਨਾ ਹੈ।
ਬਾਕੀ ਬਾਬੇ ਉਹ ਸੱਚੀ ਉਹ ਗੱਲ ਆ ਕੋਈ ਇਹ ਮਤਲਬ ਆਪਣੀ ਵਡਿਆਈ ਵਾਲੀ ਗੱਲ ਨਹੀਂ। ਉਹ ਇੱਕ ਨੰਬਰ ਬਣਿਆ ਯਾਰ।
ਲੈ ਫੜ।
ਇਹ ਕਿੱਥੇ ਤੇ
ਬੋਲੋ ਬਾਈ।
ਲੈ ਫੜਾ ਕੇ ਆ ਭੂਆ ਉਹਨਾਂ ਨੂੰ
ਇੱਕ ਨੰਬਰ ਆ ਯਾਰ
ਮਿੱਠਾ ਕਿਵੇਂ
ਬਾਬੇ ਨਜ਼ਾਰਾ ਆ ਗਿਆ।
ਆਏ ਹਾਏ
ਜੰਨਤ। ਮੇਰੇ ਤਾਂ
ਲੈ ਫੜਾ ਉਹ ਫੜ
ਬੋਲਾ ਬੋਲ
ਉਹ ਜਾ ਫੜਾ ਗਿਆ ਤਾਲਾ ਲਾ ਕੇ ਆਈ।
ਗੋਲ ਚੱਕ ਓਏ। ਲੈ ਸਾਨਾ ਹੋਰ ਪਮਾ
ਕਰ ਮਿੱਠਾ ਕਰ
ਮਿੱਠਾ ਨਾਰਮਲ ਆ।
ਇੰਨਾ ਹੀ ਸੀ ਉੱਥੇ ਵੀ ਮਿੱਠਾ ਤੂੰ ਪੀਤਾ ਨਹੀਂ?
ਮਿੱਠਾ ਵੀ ਕੈ ਤੇ ਮੇਰੀ ਗੱਲ ਦੱਸ ਇਹੋ ਜਿਹਾ ਟੇਸਟ ਹੈਗਾ ਸੀ ਉਹ?
ਪਾਣੀ ਹੀ ਉਹਦਾ ਮੈਂ
ਫੇਰ। ਪੀਂਦੇ ਹੀ ਘੱਟ ਨੇ ਇੰਨਾ ਮਿੱਠਾ ਨਹੀਂ ਇੰਨਾ ਮਿੱਠਾ ਨਹੀਂ ਪੀਂਦੇ।
ਮਿੱਠਾ ਜ਼ਿਆਦਾ ਪੀਣਾ ਹੀ ਨਹੀਂ ਚਾਹੀਦਾ।
ਕੈੜਾ ਬਾਬੇ ਇੱਕ ਨੰਬਰ ਆ ਮਾਹੌਲ। ਬਾਕੀ ਚੱਲੀ ਜਾਂਦਾ। ਮਿਲਦੇ ਆ ਬਾਕੀ ਤੁਹਾਨੂੰ ਅੱਗੇ। ਬਾਕੀ ਹੁਣ ਵਲੌਗ ਇੱਥੇ ਐਂਡ ਹੀ ਕਰ ਦੇਣਾ ਇਹ। ਤੇ ਸ਼ਰਧਾਈ ਇੱਕ ਨੰਬਰ ਬਣੀ ਆ ਬੱਬਾ ਆ ਪੂਰਾ ਭਰਿਆ ਸੀ ਆਹ। ਕਿੰਨਾ ਹੋਣਾ ਮਤਲਬ 10 ਕੁ ਲੀਟਰ ਦਾ ਹੋਣਾ ਹੈਗਾ 5 ਲੀਟਰ ਦਾ?
ਥੱਲੇ ਵੀ ਪਿਆ। ਡੇਢ ਜੱਗ।
ਪਿਆ ਹਲੇ ਵੀ ਹਲੇ ਵੀ ਡੇਢ ਜੱਗ ਪਿਆ ਹਲੇ। ਕਿੰਨੇ ਲੀਟਰ ਦਾ ਹੋਣਾ ਇਹ 10 7-8 ਲੀਟਰ ਸ਼ਰਧਾਈ ਸੀਗੀ।
ਇਹ ਦਸ। ਹੂੰ।
ਉਹ ਪੀ ਲਾ ਤਕੜਾ ਹੋ ਜਾ ਸ਼ੇਰਾ। ਰੈੱਡ ਬੁੱਲ ਪੀਣੀ ਛੱਡ ਦੇ ਹੁਣ।
ਬਦਾਮਾਂ ਦੀ ਬੋਝਾ।